ਮਿਤੀ 12 ਨੂੰ 2025 ਨੂੰ ਜਿਹੜੀ ਪਿੰਡ ਢਾਡਾ ਖੁਰਦ ਦੇ ਵਿੱਚ ਇੱਕ ਵਾਰਦਾਤ ਹੋਈ ਸੀ ਜਿਹਦੇ ਵਿੱਚ ਦੋ ਗੋਟਾਂ ਦੀ ਜਿਹੜੀ ਹੈਗੀ ਆਪਸੀ ਲੜਾਈ ਹੋਈ ਸੀ ਤੇ ਇੱਕ ਪਿੰਦਰ ਜਿਹੜਾ ਕਿ ਢਾਡੇ ਖੁਰਦਾ ਰਹਿਣ ਵਾਲਾ ਉਹਦੀ ਘਰ ਦੇ ਅੱਗੇ ਜਿਹੜੀ ਹੈਗੀ ਹੈ ਲੜਾਈ ਹੋਈ ਸੀ ਜਿਹਦੇ ਵਿੱਚ ਕੁਝ ਫਾਇਰ ਵੀ ਜਿਹੜੇ ਹੈਗੇ ਹੈ ਪਿਸਤਲ ਤੋਂ ਈਤੇ ਹੋਏ ਸੀਗੇ ਉਹਦੇ ਵਿੱਚ ਜਿਹੜਾ ਹਰਵਿੰਦਰ ਉਰਫ ਮੋਨੂ ਹੈਗਾ ਤੁਹਾਨੂੰ ਅਸੀਂ ਦਿਨ 24 ਘੰਟੇ ਜਿਹੜੇ ਹੈਗੇ ਵਾਰਦਾਤ ਤੋਂ ਪੜਨ ਦੇ ਵਿੱਚ ਕਾਮਯਾਬ ਹੋ ਗਏ ਸੀਗੇ ਤੇ ਉਸੇ ਦੇ ਚਲਦੇ ਆ ਅਸੀਂ ਜਿਹੜੀਆਂ ਦੇ ਵਿੱਚ ਦੋ ਗ੍ਰਫਤਾਰੀਆਂ ਹੋਰ ਵੀ ਕੀਤੀਆਂ ਸੀਗੀਆਂ ਬਟ ਜਿਹੜਾ 메ਨ ਦੋਸ਼ੀ ਜਿਹੜਾ ਇਹਦੇ ਹੈਗਾ ਜਤਿੰਦਰ ਸੋਨੂ ਜਿਹਨੂੰ ਸੋਨੂ ਪਲਵਾਨ ਵੀ ਕਹਿੰਦੇ ਆ ਤੇ ਪਿੰਦੀ ਜਿਹੜੇ ਉਹ ਹੁਣ ਤੱਕ ਫਰਾਰ ਚੱਲਦੇ ਆ ਰਹੇ ਸੀ ਸਾਰੀ ਪਬਲਿਕ ਨੂੰ ਦੱਸਣਾ ਚਾਹੁੰਦਾ ਕਿ ਅਸੀਂ ਜਿਹੜੇ ਇਹ ਦੋ ਦੋਸ਼ੀ ਜਿਹੜੇ ਹੈਗੇ ਉਹਨਾਂ ਨੂੰ ਜਤਿੰਦਰ ਸੋਨੂ ਤੇ ਪਿੰਦੀ ਉਹਨੂੰ ਅਸੀਂ ਜਿਹੜਾ ਹੈਗਾ ਫੜਨ ਦੇ ਵਿੱਚ ਜਿਹੜੇ ਹੈਗੇ ਆ ਕਾਮਯਾਬ ਹੋਏ ਆ ਇਹਨਾਂ ਨੇ ਕੋਲੋਂ ਸਾਨੂੰ ਇੱਕ ਬੱਤੀਪੁਰ ਦਾ ਪਿਸਟਲ ਕੁਝ ਰਾਉਂਡ ਅਤੇ ਨਾਲ ਦੇ ਨਾਲ ਦੋ ਗੱਡੀਆਂ ਥਾਰ ਤੇ ਇੱਕ 스ਵਿਫਟ ਜਿਹੜੀਆਂ ਵਾਰਦਾਤ ਦੇ ਵਿੱਚ ਇਹਨਾਂ ਨੇ ਇਸਤੇਮਾਲ ਕੀ ਕੀਤੀ ਸੀ ਉਹ ਵੀ ਸਾਡੇ ਕੋਲ ਸਾਡੇ ਕੋਲ ਬ੍ਰਾਮ ਹੋ ਚੁੱਕੀਆਂ ਤੇ ਇਸ ਦੇ ਨਾਲ ਹੀ ਜਿਹੜਾ ਹੈਗਾ ਮੈਂ ਆਨਲੋ ਹੋਤੀ ਵੀ ਦੱਸਣਾ ਚਾਹੂੰਗਾ ਕਿ ਜਿਹੜੇ ਬਾਕੀ ਇਹਨ ਦੇ ਦੋਸ਼ੀ ਉਹਨਾਂ ਨੂੰ ਵੀ ਅਸੀਂ ਇਸੇ ਤਰ੍ਹਾਂ ਜਲਦੀ ਗ੍ਰਿਫਤਾਰ ਕਰਨ ਦੇ ਵਿੱਚ ਕੰਮ ਹੈ